ਬਹੁਤ ਮਾੜੇ ਇਰਾਦੇ ਨੇ, ਨਫ਼ਰਤ ਦੀ ਰਾਜਨੀਤੀ ਕਰਦੇ ਆ, ਰੋਜ਼ ਇੱਕ ਸਮਾਜ ਨੂੰ ਦੂਜੇ ਸਮਾਜ ਨਾਲ ਲੜਾਉਂਦੇ ਆ। ਪਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਪੰਜਾਬ 'ਚ ਨਾ ਇਹ ਕੋਸ਼ਿਸ਼ ਕਰਿਓ ਬੀਜੇਪੀ ਵਾਲਿਓ, ਪੰਜਾਬ 'ਚ ਕੋਸ਼ਿਸ਼ ਨਾ ਕਰ ਲਿਓ ਇਹ ਕਿ ਸਾਨੂੰ ਤੋੜ ਦੋਗੇ। ਸਾਡੀ ਭਾਈਚਾਰਕ ਸਾਂਝ ਬਹੁਤ ਜ਼ਿਆਦਾ ਪੁਰਾਣੀ ਹੈ। ਉਹ ਸਾਡੀਆਂ ਈਦਾਂ, ਸਾਡੀਆਂ ਸੰਗਰਾਂਦਾਂ, ਉਹ ਸਾਡੀਆਂ ਹਨੂਮਾਨ ਜਯੰਤੀਆਂ, ਸਾਡੇ ਗੁਰਪੁਰਬ, ਸਾਡੀਆਂ ਕ੍ਰਿਸਮਸਾਂ ਸਾਂਝੀਆਂ ਨੇ, ਅਸੀਂ ਇਕੱਠੇ ਮਨਾਉਂਦੇ ਹਾਂ ਸਾਰੇ। ਇਸ ਕਰਕੇ ਪੰਜਾਬ ਨਾਲੇ ਪੰਗਾ ਲੈਣ ਦੀ ਕੋਸ਼ਿਸ਼ ਨਾ ਕਰਿਓ। ਸੋ ਵੀਰੋ, ਹੁਣ ਇੱਕ ਜੂਨ ਨੂੰ ਆਖਰੀ ਗੇੜ ਦੀ ਮਤਦਾਨ ਹੋਣੀ ਹੈ, ਛੇਵੇਂ ਗੇੜ ਦੀ ਕੱਲ ਨੂੰ ਹੈ। ਦਿੱਲੀ 'ਚ ਵੋਟਾਂ ਪੈ ਜਾਣਗੀਆਂ, ਹਰਿਆਣੇ 'ਚ ਵੀ ਪੈ ਜਾਣਗੀਆਂ, ਫਿਰ ਵਾਰੀ ਰਹਿ ਜੂ ਪੰਜਾਬ ਦੀ। ਵੀਰੋ, ਪੰਜ ਗੇੜ ਹੋ ਗਏ, ਪੰਜਾਂ ਗੇੜਾਂ 'ਚ ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦਿੰਨਾ, ਮੋਦੀ ਗਿਆ, ਇੰਡੀਆ ਗਠਬੰਧਨ ਦੀ ਸਰਕਾਰ ਆ ਰਹੀ ਹੈ। ਉਹਦੇ 'ਚ ਆਪਣੇ ਪੰਜਾਬ ਤੋਂ ਤੇਰਾਂ, ਫਿਰ ਕੁਰੂਕਸ਼ੇਤਰ ਚੌਦਾਂ, ਫਿਰ ਦਿੱਲੀ ਤੋਂ, ਫਿਰ ਗੁਜਰਾਤ ਤੋਂ ਦੋ। ਵੀਰੋ, ਆਪਣੇ ਉੱਥੇ ਹੋਣਗੇ ਹੁਣ ਵੀਹ ਪੱਚੀ ਤੇ ਦਸ ਪਹਿਲੇ ਹੀ ਨੇ ਰਾਜ ਸਭਾ ਵਾਲੇ, ਆਪਣੇ ਹੋਣਗੇ ਪੈਂਤੀ ਚਾਲੀ। ਜਦੋਂ ਪੈਂਤੀ ਚਾਲੀ ਇਨਕਲਾਬੀ ਉੱਥੇ ਹੋਏ ਤੇ ਪੰਜਾਬ ਦੇ ਹੱਕ 'ਚ ਜਦੋਂ ਤੇਰਾਂ ਦੇ ਤੇਰਾਂ ਨੇ ਤੇ ਦਸ ਦੇ ਦਸ ਨੇ ਆਵਾਜ਼ ਚੱਕੀ, ਮਾਈ ਦੇ ਲਾਲ ਦੀ ਕਿਸੇ ਦੀ ਹਿੰਮਤ ਨਹੀਂ ਕਿ ਇੱਕ ਰੁਪਈਆ ਵੀ ਪੰਜਾਬ ਦੇ ਵਿਕਾਸ ਦਾ ਰੋਕ ਕੇ ਦਿਖਾ ਦੇਣੇ, ਇੱਕ ਰੁਪਈਆ ਵੀ। ਆਪਣਾ ਸਰਕਾਰ 'ਚ ਹਿੱਸਾ ਹੋਊਗਾ ਔਰ ਵੱਡਾ ਹਿੱਸਾ ਹੋਊਗਾ। ਪਹਿਲੀ ਵਾਰ ਪੰਜਾਬ ਦਾ ਐਡਾ ਵੱਡਾ ਹਿੱਸਾ ਪੈਣ ਜਾ ਰਿਹਾ ਸੈਂਟਰ ਦੀ ਸਰਕਾਰ 'ਚ। ਇੱਧਰ ਉੱਧਰ ਵੋਟ ਪਾ ਕੇ ਖਰਾਬ ਨਾ ਕਰ ਲਿਓ। ਹੁਣ ਬੜੀ ਮੁਸ਼ਕਲ ਨਾਲ ਹਿੱਸਾ ਪੈਣ ਜਾ ਰਿਹਾ ਪੰਜਾਬ ਦਾ ਵੱਡਾ। ਪੰਜਾਬ ਵਾਸਤੇ ਕੰਮ ਕਰ ਰਿਹਾ, ਦਿਲ ਧੜਕਦਾ ਪੰਜਾਬ ਵਾਸਤੇ। ਪੈਸੇ ਕਮਾਉਣ ਵਾਲੇ ਕੰਮ ਛੱਡੀ ਫਿਰਦੇ ਆ ਜੀ। ਪੈਸੇ ਕਮਾਉਣੇ ਹੁੰਦੇ, ਕੁਦਰਤ ਨੇ ਇੱਕ ਕਲਾ ਦਿੱਤੀ ਸੀ, ਜਿੰਨੇ ਮਰਜ਼ੀ ਕਮਾ ਲੈਂਦੇ, ਪਰ ਨਹੀਂ, ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਪੁੱਛਿਆ, ਆ ਆ ਆ ਬੰਦ ਕਰਦੇ ਆ, ਆਹ ਖੜਕਾ ਹੁੰਦਾ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਪੁੱਛਿਆ ਕਿ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਓਏ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ।
ਪਰ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਸਾਡੇ ਗੁਰੂਆਂ ਨੇ ਦੱਸਿਆ। ਤਾਂ ਮੂਹਰੋਂ ਜਵਾਬ ਆਇਆ ਫਿਰ ਬੰਦੇ ਦਾ, ਉਹ ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਉਦਾਸੀਆਂ ਕਰਕੇ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਹੈ, ਆਪਦਾ ਹੀ ਸਵਾਦ ਹੁੰਦਾ ਹੈ। ਮੇਰੇ ਕੋਲੇ ਦੋ ਤਿੰਨ Video ਸਵੇਰੇ ਆ ਆ ਗਈਆਂ ਅੱਜ ਗਰੀਬਾਂ ਦੀਆਂ। ਕੋਈ ਆਇਆ ਮੇਰੇ ਕੋਲੇ ਚ ਭੇਜੀ ਕਿਸੇ ਨੇ, ਕੋਈ ਆਇਆ ਪਟਿਆਲੇ ਕੋਲੇ ਝੰਡੇ ਲੈਣ ਆਇਆ ਬਜ਼ੁਰਗ, ਮੈਨੂੰ ਪਾਰਟੀ ਦੇ ਝੰਡੇ ਦੇ ਦਿਓ ਜੀ। ਸਾਈਕਲ ਤੇ ਆਇਆ ਤੇ ਝੰਡੇ ਲੈਣ ਆਇਆ, ਤਾਂ ਉਹਨੂੰ ਪੁੱਛਿਆ ਵੀ ਤੂੰ ਇੱਥੇ ਆਪ ਹੀ ਝੰਡੇ ਲੈਣ ਆ ਗਿਆ? ਤਾਂ ਉਹਨੇ ਕੀ ਕਿਹਾ, ਆ ਬਜ਼ੁਰਗ ਹੈ,
ਅਸੀਂ ਇਹਨਾਂ ਦਾ ਬਹੁਤ ਹੀ ਬਹੁਤ ਸਤਿਕਾਰ ਕਰਦੇ ਆ। ਬਾਈ ਜੀ, ਤੁਸੀਂ ਕੰਮ ਕੀ ਕਰਦੇ ਹੋ? ਮੈਂ ਮਜ਼ਦੂਰ ਆ ਜੀ।
ਇਹ ਕਹਿੰਦਾ ਮੈਂ ਮਜ਼ਦੂਰ ਹਾਂ, ਦਿਹਾੜੀ ਕਦੇ ਤਿੰਨ ਸੌ ਦੀ ਮਿਲ ਜਾਂਦੀ ਹੈ, ਕਦੇ ਚਾਰ ਸੌ ਦੀ ਮਿਲ ਜਾਂਦੀ ਹੈ। ਕਹਿੰਦਾ ਫਿਰ ਝੰਡਾ ਆਮ ਆਦਮੀ ਪਾਰਟੀ ਦਾ ਕਿਉਂ ਲੈਣ ਆਇਆ? ਕਹਿੰਦਾ ਸਾਡੇ ਟੱਬਰ 'ਚ ਛੇ ਜਵਾਕਾਂ ਨੂੰ ਨੌਕਰੀ ਮਿਲ ਗਈ, ਛੇ ਜਵਾਕਾਂ ਨੂੰ। ਕਹਿੰਦਾ ਮੇਰਾ ਆਪਣਾ ਮੁੰਡਾ ਕਲਰਕ ਲੱਗ ਗਿਆ, ਦੋ ਟੀਚਰ ਲੱਗ ਗਈਆਂ ਕੁੜੀਆਂ, ਮੇਰਾ ਦੋਹਤਾ ਪਟਵਾਰੀ ਬਣ ਗਿਆ। ਕਹਿੰਦਾ ਹੁਣ ਹੁਣ ਮੈਨੂੰ ਕੋਈ ਇਹ ਨਾ ਕਹੋ ਵੀ ਇੱਧਰ ਪਾ ਦੇ ਜਾਂ ਉੱਧਰ ਪਾ ਦੇ, ਮੈਂ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਲੈ ਕੇ ਭਗਵੰਤ ਮਾਨ ਹੋਰਾਂ ਨੂੰ ਵੋਟ ਪਾਉਂਗਾ, ਕਿਉਂਕਿ ਕਹਿੰਦਾ ਇਸੇ ਇਸੇ ਨੌਕਰੀ ਦਾ ਮੇਰੇ ਮੁੰਡੇ ਤੋਂ ਸੁਖਬੀਰ ਬਾਦਲ ਹੋਰੀ ਛੇ ਲੱਖ ਰੁਪਇਆ ਮੰਗਦੇ ਸੀ। ਇਹਦੇ ਵਿੱਚ ਕਿਹਾ ਹੋਇਆ ਹੈ, ਤੁਸੀਂ ਮੇਰੇ ਫੋਨ ਤੇ ਜਾ ਕੇ ਡਾਊਨਲੋਡ ਕਰਕੇ ਦਿਖਾ ਦਿਓ, ਇਹ 'ਚ ਕਿਹਾ ਹੋਇਆ ਬੰਦੇ ਨੇ ਕਿ ਉਸੇ ਨੌਕਰੀ ਦਾ ਛੇ ਲੱਖ ਮੰਗਦੇ ਸੀ, ਉਹੀ ਨੌਕਰੀ ਹੁਣ ਬਿਨਾਂ ਪੈਸੇ ਤੋਂ ਮਿਲ ਗਈ। ਆਹ ਫਰਕ ਹੈ ਜੀ। ਸੋ ਵੀਰੋ, ਮੇਰਾ ਪਹਿਲੇ ਦਿਨੋਂ ਇਹ ਸੋਚਣਾ, ਕੋਈ ਹਰਾ ਕਾਰਡ, ਕੋਈ ਪੀਲਾ ਕਾਰਡ, ਕੋਈ ਨੀਲਾ ਕਾਰਡ ਤੁਹਾਡੀ ਗਰੀਬੀ ਦੂਰ ਨਹੀਂ ਕਰ ਸਕਦਾ। ਗਰੀਬੀ ਦੂਰ ਤੁਹਾਡੀ ਹੋਊਗੀ, ਮੈਂ ਕਰੂੰਗਾ, ਪਰ ਗਰੀਬੀ ਦੂਰ ਤੁਹਾਡੇ ਜਵਾਕ ਕਰ ਸਕਦੇ ਨੇ ਜੇ ਉਹਨਾਂ ਨੂੰ ਕੁਆਲਿਟੀ ਐਜੂਕੇਸ਼ਨ ਦੇ ਕੇ ਉਹਨਾਂ ਨੂੰ ਅਫਸਰ ਬਣਾ ਦਈਏ, ਉਹ ਗਰੀਬੀਆਂ ਦੂਰ ਕਰਨਗੇ। ਤੁਹਾਡੇ ਜਵਾਕਾਂ ਨੂੰ ਪੜ੍ਹਾਵਾਂਗੇ, ਉਹਨਾਂ ਨੂੰ ਅਫਸਰ ਲਾਵਾਂਗੇ, ਉਹ ਗਰੀਬੀਆਂ ਦੂਰ ਕਰਨਗੇ। ਵੀਰੋ, ਇੱਕ ਇੱਕ ਪਰਿਵਾਰ 'ਚ ਸਰਕਾਰੀ ਨੌਕਰੀ ਮਿਲ ਜੇ ਇੱਕ, ਆਲੇ ਦੁਆਲੇ ਦੇ ਰਿਸ਼ਤੇਦਾਰਾਂ ਦਾ ਵੀ ਜੀਵਨ ਪੱਧਰ ਸੁਧਰ ਜਾਂਦਾ ਹੈ। ਗੁਆਂਢੀ ਵੀ ਪੁੱਛਣ ਆ ਜਾਂਦੇ ਨੇ ਕਿ ਕਿਹੜੀ ਕਿਤਾਬ ਪੜ੍ਹੀ ਸੀ, ਕਿਹੜਾ ਟੈਸਟ ਹੁੰਦਾ ਇਹ, ਇਹ ਪੇਪਰ ਕਿਹੜਾ ਹੁੰਦਾ। ਜ਼ਰੂਰ ਦੱਸਿਓ ਜਿਨ੍ਹਾਂ ਜਿਨ੍ਹਾਂ ਦੇ ਜਵਾਕਾਂ ਨੂੰ ਨੌਕਰੀਆਂ ਮਿਲ ਗਈਆਂ, ਕਿਰਪਾ ਕਰਕੇ ਜੇ ਕੋਈ ਤੁਹਾਨੂੰ ਪੁੱਛਣ ਆਵੇ ਜ਼ਰੂਰ ਦੱਸਿਓ ਕਿ ਆਹ ਆਹ ਐ ਪੜ੍ਹ ਲਾ, ਐਨੇ ਨੰਬਰ ਆ ਗਏ ਤਾਂ ਇੰਨੀ ਨੌਕਰੀ ਮਿਲ ਜੂਗੀ। ਜ਼ਰੂਰ ਦੱਸਿਓ, ਆਪਾਂ ਸਾਰਿਆਂ ਨੂੰ ਕਾਮਯਾਬ ਕਰਨਾ ਹੈ। ਆਪਾਂ ਕੋਈ ਘਰ ਛੱਡਣਾ ਨਹੀਂ ਜਿਹਦੇ ਘਰ ਦੇ ਵਿੱਚ ਕੋਈ ਅੱਜ ਰਾਤ ਦੇ ਚੁੱਲ੍ਹੇ ਦੀ ਕੋਈ ਚਿੰਤਾ ਹੋਵੇ ਕਿ ਚੁੱਲ੍ਹਾ ਜਲੂਗਾ ਜਾਂ ਨਹੀਂ। ਇਹ ਮੇਰੀ ਸੋਚ ਹੈ। ਦਿਨ ਰਾਤ ਇਸੇ ਤੇ ਕੰਮ ਕਰ ਰਿਹਾ। ਬਾ ਹੁਣ ਤੁਸੀਂ ਇੱਕ ਜੂਨ ਨੂੰ ਜ਼ਿੰਮੇਵਾਰੀ ਨਿਭਾ ਦਿਓ, ਉਦੋਂ ਬਾਅਦ ਜ਼ਿੰਮੇਵਾਰੀ ਨਿਭਾਉਣ ਦਾ ਜਿਹੜਾ ਫਰਜ਼ ਹੈ ਉਹ ਮੇਰਾ। ਇੱਕ ਤਾਂ ਵਿਰੋਧੀਆਂ ਦੇ ਮੂੰਹ ਬੰਦ ਹੋਣਗੇ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਮੈਂ ਕੀ ਮਾੜਾ ਕਰਤਾ ਪੰਜਾਬ ਦਾ ਯਾਰ, ਸਵਾ ਦੋ ਸਾਲ ਹੋ ਗਏ, ਇੱਕ ਰੁਪਈਏ ਦੀ ਮੇਰੇ ਤੇ ਕੋਈ ਇਲਜ਼ਾਮ ਲਾ ਕੇ ਦਿਖਾ ਦਿਓ। ਇੱਕ ਰੁਪਈਆ, ਇੱਕ ਰੁਪਈਆ ਸਮਝ ਲਓ, ਰੁਪਈਆ ਨਹੀਂ ਹੈਗਾ, ਉਹ ਸਲਫਾਸ ਦੀ ਗੋਲੀ ਆ ਉਹ। ਇੱਕ ਰੁਪਈਏ ਦਾ ਤੜਕੇ ਗਾਲਾਂ ਕੱਢਣ ਲੱਗ ਜਾਂਦੇ ਆ। ਤੁਹਾਡੇ ਵਾਲਾ ਤਾਂ ਜ਼ਿਆਦਾ ਕੱਢਦਾ। ਉਹ ਤੁਹਾਡਾ ਐਮਐਲਏ ਕਿੱਥੇ ਹੈ? ਤੁਹਾਡਾ ਐਮਐਲਏ ਕਿੱਥੇ ਹੈ ਜੀ? ਉਹ ਉਧਰ ਕਿੱਧਰ ਫਿਰਦਾ ਉਹ? ਹੁਣ ਮੈਂ ਇਹ ਨਹੀਂ ਕਹਿੰਦਾ, ਤੁਸੀਂ ਬਿਲਕੁਲ ਫਿਕਰ ਨਾ ਕਰਿਓ ਕਿ ਸਾਡਾ ਐਮਐਲਏ ਸਾਨੂੰ ਧੋਖਾ ਦੇ ਜੂ, ਸਾਨੂੰ ਛੱਡ ਜੂ। ਛੱਡੂ ਤਾਂ ਤਾਂ ਜੇ ਉੱਥੋਂ ਜਿੱਤੂ। ਤੁਹਾਡੇ ਕੋਲ ਹੀ ਰਹੂਗਾ, ਇਸ ਗੱਲ ਦੀ ਗਾਰੰਟੀ ਲੈਣਾ, ਤੁਹਾਡੇ ਕੋਲ ਹੀ ਰਹੂਗਾ, ਇੱਥੇ ਹੀ ਰਹੂਗਾ। ਮੁੜ ਕੇ ਆਊਗਾ, ਪਹਿਲਾਂ ਬਠਿੰਡੇ ਤੋਂ ਮੁੜ ਕੇ ਆਇਆ ਸੀ, ਹੁਣ ਸੰਗਰੂਰੋਂ ਮੁੜ ਆਊਗਾ। ਇਹਨੂੰ ਇੱਧਰ ਉੱਧਰ ਮੂੰਹ ਮਾਰਨ ਦੀ ਆਦਤ ਆ, ਫਿਰ ਆ ਜਾਂਦਾ, ਘਰੇ ਆ ਜਾਂਦਾ। ਵੀਰੋ, ਇੱਕ ਮੈਂ ਗੱਲ ਦੱਸਦਾ, ਜਿਹੜੀ ਵੀ ਪਾਰਟੀ ਜਾਂਦਾ ਨਾ ਤੁਹਾਡਾ ਐਮਐਲਏ ਖਹਿਰਾ, ਇੱਕ ਬਿਆਨ ਨਾਲ ਪਾਰਟੀ ਦੀ ਪੱਟੀ ਮੇਜ਼ ਕਰ ਦਿੰਦਾ।
ਪਹਿਲਾਂ ਸਾਡੇ 'ਚ ਵੀ ਰਿਹਾ, ਬੜੀ ਮੁਸ਼ਕਲ ਝੱਲਿਆ ਬਈ, ਆਪ ਹੀ ਨਿਕਲ ਗਿਆ। ਚਲੋ ਪ੍ਰਮਾਤਮਾ ਨੇ ਇਸ ਪਾਰਟੀ ਤੇ ਮਿਹਰ ਕਰਨੀ ਸੀ, ਆਪ ਹੀ ਸਫਾਈ ਹੋ ਗਈ। ਹੁਣ ਉਹਨਾਂ ਦਾ ਬਿਆਨ ਦੇਈ ਬੈਠਾ ਯੂਪੀ ਬਿਹਾਰ ਵਾਲਿਆਂ ਦਾ, ਉਹ ਕਾਂਗਰਸ ਵਾਲੇ ਰੋਂਦੇ ਫਿਰਦੇ ਨੇ, ਓਏ ਆ ਕੀ ਕਹਿਤਾ ਓਏ। ਇੱਕ ਮੈਂ ਉਸ ਦੀ ਇਮਾਨਦਾਰੀ ਦਾ ਸਬੂਤ ਦੇਣਾ ਚਾਹੁੰਦਾ। ਪੰਦਰਾਂ ਤਿੰਨ ਦੋ ਹਜ਼ਾਰ ਅਠਾਰਾਂ ਨੂੰ ਸੁਖਪਾਲ ਸਿੰਘ ਖਹਿਰਾ ਨੇ ਇੱਕ ਚਿੱਠੀ ਲਿਖੀ ਬਿਜਲੀ ਬੋਰਡ ਨੂੰ ਕਿ ਜੀ ਮੇਰੇ ਕੋਲੇ ਦਸ ਮੋਟਰਾਂ ਨੇ ਰਾਮਗੜ੍ਹ 'ਚ, ਕੋਈ ਦਸ ਹਾਰਸ ਪਾਵਰ ਦੀ ਹੈ, ਕੋਈ ਸਾਢੇ ਸੱਤ ਦੀ ਹੈ, ਮੈਂ ਇਹਦਾ ਸਬਸਿਡੀ ਛੱਡਣੀ ਚਾਹੁੰਦਾ ਜੀ, ਮੈਨੂੰ ਬਿੱਲ ਭੇਜ ਦਿਆ ਕਰੋ ਮੋਟਰਾਂ ਦਾ, ਮੈਂ ਬਿੱਲ ਭਰਿਆ ਕਰੂੰ, ਮੈਂ ਸਬਸਿਡੀ ਛੱਡਣੀ ਚਾਹੁੰਦਾ। ਬੱਲੇ ਬੱਲੇ ਕਰਾ ਲਈ, ਆਹ ਵੀ ਆਹ ਹੁੰਦਾ ਬਈ, ਆਹ ਇਹ ਆ ਕੰਮ ਬਹੁਤ ਵਧੀਆ ਬਈ, ਸਬਸਿਡੀ ਛੱਡਤੀ। ਵੀਰੋ ਮੈਂ ਬਿਜਲੀ ਬੋਰਡ ਤੋਂ ਕਾਗਜ਼ ਕਢਾਏ, ਉਹ ਕਹਿੰਦੇ ਕੱਲੀ ਚਿੱਠੀ ਲਿਖੀ ਸੀ, ਉਹ ਤੋਂ ਬਾਅਦ ਫਾਰਮ ਫੂਰਮ ਨਹੀਂ ਭਰਿਆ ਛੱਡਣ ਵਾਲਾ। ਮੈਂ ਕਿਹਾ ਕਿੰਨੇ ਪੈਸਿਆਂ ਦੀ ਸਬਸਿਡੀ ਹੈ? ਦਸ ਟਿਊਬਵੈਲ ਨੇ ਰਾਮਗੜ੍ਹ 'ਚ, ਪਚੱਤਰ ਹਾਰਸ ਪਾਵਰ ਟੋਟਲ ਬਣਦੀ ਹੈ ਦਸਾਂ ਦੀ, ਚਾਰ ਲੱਖ ਛੱਤੀ ਹਜ਼ਾਰ ਪੰਜ ਸੌ ਰੁਪਈਆ ਇੱਕ ਸਾਲ ਦਾ ਇਹਨੇ ਛੱਡਣਾ ਸੀ। ਪਰ ਵੀਰੋ ਮੁਰਗੀ ਜਿੰਨੀ ਮੋਟੀ ਹੁੰਦੀ ਜਾਂਦੀ ਹੈ, ਅੰਡਾ ਉਨੀ ਛੋਟਾ ਹੁੰਦਾ ਜਾਂਦਾ, ਛੱਡਿਆ ਨਹੀਂ ਵੀਰੋ। ਆਹ ਤਾਂ ਇਹਨਾਂ ਦੇ ਕਿਰਦਾਰ ਨੇ। ਲੈ ਦੱਸਦੇ ਵੀ ਕਦੋਂ ਛੱਡਿਆ ਸੀ, ਫਾਰਮ ਭਰਿਆ ਸੀ। ਦਸ ਮੋਟਰਾਂ ਨੇ, ਮੇਰੇ ਕੋਲੇ ਕਨੈਕਸ਼ਨਾਂ ਦੇ ਨੰਬਰ ਵੀ ਪਏ ਨੇ, ਮੇਰੇ ਕੋਲ ਕਨੈਕਸ਼ਨਾਂ ਦੇ ਵੀ ਨੰਬਰ ਪਏ ਨੇ, ਮੈਂ ਦੱਸ ਦਿੰਨਾ ਕਿਤੇ ਕੋਈ ਕਿਸੇ ਵਹਿਮ 'ਚ ਨਾ ਰਹਿ ਜੇ। ਮੈਂ ਜਦੋਂ ਗੱਲ ਕਰਦਾ ਫਿਰ ਮੈਂ ਪੱਕੀ ਕਰਦਾ। ਆਹ ਚਿੱਠੀ ਲਿਖੀ ਹੋਈ ਹੈ ਹੱਥ ਨਾਲ, ਨੀਲੀ ਸਿਆਹੀ ਨਾਲ, ਪੰਦਰਾਂ ਤਿੰਨ ਦੋ ਹਜ਼ਾਰ ਅਠਾਰਾਂ ਨੂੰ ਇਹ ਪੀਐਸਪੀਸੀਐਲ ਨੂੰ ਲਿਖੀ ਹੈ। ਆਹ ਮੋਟਰਾਂ ਨੇ ਜੀ ਦਸ ਹਾਰਸ ਪਾਵਰ, ਪੰਜ ਪੰਜ, ਸਾਢੇ ਸੱਤ, ਸਾਢੇ ਸੱਤ, ਸਾਢੇ ਸੱਤ, ਸਾਢੇ ਸੱਤ, ਸਾਢੇ ਸੱਤ, ਸਾਢੇ ਸੱਤ, ਦਸ। ਵੀਰੋ ਸਾਰੀਆਂ ਰਾਮਗੜ੍ਹ ਦਾ ਐਡਰੈਸ ਹੈ, ਜਿਹਦੇ ਚੋਂ ਇੱਕ ਦੋ ਤਿੰਨ ਚਾਰ, ਚਾਰ ਸੁਖਜਿੰਦਰ ਸਿੰਘ ਦੇ ਨਾਮ ਤੇ ਨੇ, ਇੱਕ ਗੁਰਚਰਨ ਸਿੰਘ, ਦੋ ਗੁਰਚਰਨ ਸਿੰਘ ਦੇ ਨਾਮ ਤੇ ਨੇ, ਨਹੀਂ ਫਾਦਰ ਹੈ ਸੁਖਪਾਲ ਖਹਿਰਾ ਦੇ ਨਾਂ ਤੇ ਇੱਕ ਦੋ ਤਿੰਨ ਚਾਰ, ਚਾਰ ਸੁਖਪਾਲ ਖਹਿਰਾ, ਦੋ ਸੁਖਜਿੰਦਰ, ਇੱਕ ਮਹਿੰਦਰ ਕੌਰ ਹੈ, ਮੈਨੂੰ ਨਹੀਂ ਪਤਾ ਕੌਣ ਹੈ। ਸੁਖਜਿੰਦਰ ਸਿੰਘ ਫੇਰ, ਸੁਖਜਿੰਦਰ ਸਿੰਘ ਫੇਰ ਤੇ ਮਹਿੰਦਰ ਕੌਰ। ਆ ਵੀਰੇ ਬਿਜਲੀ ਬੋਰਡ ਨਾਲ ਉਦੋਂ ਨੰਬਰ ਬਣਾਉਣ ਵਾਸਤੇ ਵੀ ਮੈਂ ਤਾਂ ਸਬਸਿਡੀ ਛੱਡਤੀ, ਮੈਂ ਬਿੱਲ ਭਰਿਆ ਕਰੂੰਗਾ ਦਸੇ ਮੋਟਰਾਂ ਦਾ। ਬਾਅਦ ਚ ਫਾਰਮ ਹੀ ਨਹੀਂ ਭਰਿਆ, ਬਿੱਲ ਭਰਨ ਦੀ ਗੱਲ ਛੱਡੋ। ਚਾਰ ਲੱਖ ਛੱਤੀ ਹਜ਼ਾਰ ਪੰਜ ਸੌ ਰੁਪਇਆ ਸਾਲ ਦਾ ਕਹਿੰਦਾ ਮੈਂ ਭਰਿਆ ਕਰੂੰਗਾ, ਪਰ ਨਹੀਂ ਭਰਿਆ। ਇਹ ਆਹ ਤਾਂ ਇਹਨਾਂ ਦੇ ਕਿਰਦਾਰ ਨੇ। ਕੀ ਕਰੋਗੇ ਤੁਸੀਂ ਬਈ? ਗੱਲ ਨਹੀਂ ਬਾਤ ਨਹੀਂ, ਕੋਈ ਕੰਮ ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਹੋ। ਕੋਈ ਚੱਜ ਦਾ ਕੰਮ ਕਰ ਲੋ, ਜੇ ਕੋਈ ਕਰਦਾ ਉਹਨੂੰ ਕਰਨ ਨਹੀਂ ਦਿੰਦੇ। ਕਿੰਨਵੀਂ ਪਾਰਟੀ ਹੈ? ਮੈਂ ਤਾਂ ਹਜੇ ਮੈਨੂੰ ਤਾਂ ਲੱਗਦਾ ਉਹਨੂੰ ਵੀ ਨਹੀਂ ਪਤਾ ਹੋਣਾ ਕਿੰਨਵੀਂ ਪਾਰਟੀ ਹੈ ਇਹ। ਇੱਕ ਵਾਰੀ ਸਾਡੇ ਨਾਲ ਫਿਰ ਆਪਦੀ ਵੀ ਬਣਾ ਲਈ ਸੀ ਇੱਕ, ਫਿਰ ਪੀਡੀਏ ਕਿਰਾਂ ਅਕਾਲੀਆਂ ਵੱਲੋਂ ਵੀ ਰਹੇ ਹੈ, ਕਿਰਾਂ ਆਜ਼ਾਦ ਵੀ ਰਹੇ ਹੈ, ਕਾਂਗਰਸ ਦੂਜੀ ਵਾਰ ਹੈ। ਕੋਈ ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ, ਦੋਜੀਆਂ ਵਾਲੇ ਮੋਟਰਸਾਈਕਲ ਵਰਗੇ ਆ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉਧਰ ਨੂੰ ਖੜ ਜਾਂਦੇ ਆ ਬਸ, ਕਦੇ ਲੋਕਾਂ ਨਾਲ ਤਾਂ ਖੜੇ ਨਹੀਂ। ਬਹੁਤ ਬਹੁਤ ਧੰਨਵਾਦ। ਹੁਣ ਹੁਣ ਤੁਹਾਡਾ ਆਸ਼ੀਰਵਾਦ, ਤੁਹਾਡਾ ਬਜ਼ੁਰਗਾਂ ਨੇ ਕਹਿਤਾ। ਹੁਣ ਇੱਕ ਕੰਮ ਬਹੁਤ ਵਧੀਆ ਤੁਹਾਡੇ ਤੁਹਾਡੇ ਕਰਨ ਦਾ। ਸੰਗਰੂਰ ਤੋਂ ਤਾਂ ਅਸੀਂ ਹਰਾ ਕੇ ਭੇਜਣੀ ਭੇਜਣਾ, ਭੁਲੱਥ ਤੋਂ ਵੀ ਹਰਾਓ ਤਾਂ ਕਿ ਉਹਨੂੰ ਇਹ ਲੱਗੇ ਆ ਵੀ ਗਿਆ ਯਾਰ। ਉਹ ਇੱਕ ਕਹਾਵਤ ਨਹੀਂ ਹੈਗੀ ਕਿ ਮੂਹਰੋਂ ਭਾਈ ਜੀ ਨੇ ਦੇਗ, ਮੂਹਰੋਂ ਭਾਈ ਜੀ ਨੇ ਨਹੀਂ ਦਿੱਤੀ, ਪਿਛਲੀ ਕੁੱਤਾ ਖਾ ਗਿਆ। ਕਿਸੇ ਨੇ ਦੇਗ ਲੈ ਲਈ, ਦੇਗ ਲੈ ਕੇ ਐਂ ਪਿੱਛੇ ਕਰ ਲਈ, ਇੱਕ ਹੱਥ ਨਾਲ ਦੁਬਾਰੇ ਦੇਗ ਲੈਣ ਲੱਗਿਆ, ਭਾਈ ਜੀ ਕਹਿੰਦਾ ਦੋਨੇ ਹੱਥ ਕਰ। ਜਦੋਂ ਜਦੋਂ ਦੋਨੇ ਕਰਨ ਲੱਗਿਆ ਪਤਾ ਲੱਗਿਆ ਪਿੱਛੇ ਕੁੱਤਾ ਖੜਾ ਸੀ, ਉਹ ਪਿਛਲੀ ਉਹ ਖਾ ਗਿਆ। ਉਹ ਕਹਿੰਦਾ ਨਾ ਤੇਰੇ ਹੱਥ ਜੂਠੇ ਨੇ, ਹੁਣ ਨਹੀਂ ਮਿਲਦੀ। ਸੋ ਇਹਨਾਂ ਦਾ ਇਹ ਹਾਲ ਹੋਊਗਾ। ਉਹ ਫਿਰ ਤੇ ਬਠਿੰਡੇ ਤੋਂ ਹਾਰ ਕਿਉਂ ਜਾਂਦੇ ਆ? ਪੈਸੇ ਲੈ ਕੇ ਜਾਂਦੇ ਆ ਕਿ ਮੈਂ ਇੰਨੀਆਂ ਵੋਟਾਂ ਕੱਟ ਦੂੰਗਾ, ਤੂੰ ਜਿੱਤ ਜਾਏਗਾ, ਮੈਨੂੰ ਇੰਨੇ ਪੈਸੇ ਦੇ ਦੇ। ਪਹਿਲਾਂ ਵੀ ਤਾਂ ਇਹੀ ਗੱਲ ਨਿਕਲੀ ਸੀ ਬਠਿੰਡੇ ਤੋਂ ਕਿ ਹਰਸਿਮਰਤ ਕੌਰ ਨੂੰ ਹਰਾਉਣ ਗਿਆ ਸੀ, ਜਿਤਾਉਣ ਜਿਤਾਉਣ ਗਿਆ ਸੀ, ਮੈਂ ਇੰਨੀਆਂ ਵੋਟਾਂ ਕੱਟ ਦੂੰਗਾ ਉਹਦੀਆਂ, ਹੁਣ ਤੂੰ ਜਿੱਤ ਜਾਏਂਗੀ, ਮੈਨੂੰ ਇੰਨੇ ਪੈਸੇ। ਹਾਂਜੀ, ਹਾਂ, ਲੈ ਕੇ ਆ। ਨਹੀਂ ਤਾਂ ਇਹ ਕੋਈ ਕੰਮ ਨਹੀਂ ਕਾਰ ਨਹੀਂ ਤੇ ਇੰਨੀਆਂ ਜ਼ਮੀਨਾਂ, ਇੰਨੀ ਜਾਇਦਾਦ ਕਿੱਥੋਂ ਆ ਗਈ? ਪੰਜਾਬ ਦੇ ਵਿੱਚ ਤੇਰਾਂ ਮੈਂਬਰਾਂ ਨੇ ਕਾਗਜ਼ ਭਰੇ ਨੇ, ਦੂਜੇ ਨੰਬਰ ਤੇ ਅਮੀਰ ਬੰਦਾ ਹੈ ਖੈਰਾ। ਕਿੱਥੋਂ ਆ ਗਿਆ ਪੈਸਾ? ਕੇਸ ਚੱਲਦੇ ਨੇ ਡਰੱਗ ਤੇ, ਜ਼ਮਾਨਤਾਂ ਤੇ ਆਏ ਹੋਏ ਹੋ। ਸਾਰਾ ਤੁਹਾਡੇ ਪਿੰਡਾਂ ਵਾਲਿਆਂ ਨੂੰ ਪਤਾ ਹੈ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਕੀਤਾ ਹੈ। ਤੇ ਚਾਹੇ ਇਮਾਨਦਾਰੀ ਦਾ ਸਬੂਤ ਦਿੰਦੇ ਹੋ ਯਾਰ ਤੁਸੀਂ ਕਿ ਮੈਂ ਇਮਾਨਦਾਰ ਹਾਂ। ਸੋ ਵੀਰੋ, ਇਹਨਾਂ ਦੇ ਮਗਰ ਨਾ ਲੱਗਿਓ। ਦੋਨੇ ਹੱਥ ਉੱਪਰ ਚੱਕ ਕੇ ਮੈਨੂੰ ਇਹ ਤਸੱਲੀ ਕਰਾ ਦਿਓ ਕਿ ਭੁਲੱਥ ਵਾਲੇ ਪਾਸਿਓਂ ਮੈਂ ਹਾਂ ਹੀ ਸਮਝਾਂ ਫਿਰ। ਇਨਕਲਾਬ! ਵਾਹ ਬਈ, ਧੰਨਵਾਦ।